Raghav Chadha ਉਹ ਨਾਮ ਜਾਂ ਉਹ ਚਿਹਰਾ ਪੰਜਾਬ ਦੀ ਸਿਆਸਤ ਦੇ ਵਿੱਚ ਬੀਤੇ ਦੋ ਸਾਲਾਂ ਦੇ ਸਭ ਤੋਂ ਵੱਧ ਸਰਗਰਮ ਰਹਿੰਦਾ ਏ, ਪਰ ਹੁਣ ਲਗਾਤਾਰ ਲੋਕ ਸਵਾਲ ਕਰ ਰਹੇ ਨੇ ਕਿ Raghav Chadha ਕਿੱਥੇ ਆ, ਜਿਨ੍ਹਾਂ ਨੂੰ ਪੰਜਾਬ ਦਾ ਹਰ ਬਸ਼ਿੰਦਾ ਚੰਗੀ ਤਰ੍ਹਾਂ ਜਾਣਦਾ ਏ, ਪਰ ਉਹ ਕਿੱਥੇ ਨੇ? ਇਸ ਨੂੰ ਲੈ ਕੇ aam aadmi party ਦੇ ਵੱਲੋਂ ਲਗਾਤਾਰ ਚੁੱਪੀ ਧਾਰੀ ਹੋਈ ਆ। ਪਰ ਦੂਸਰੇ ਪਾਸੇ ਵਿਰੋਧੀ ਧਿਰਾਂ ਦਾ ਕਹਿਣਾ ਹੈ ਕਿ Raghav Chadha ਨੂੰ ਪਹਿਲਾਂ ਹੀ ਪਤਾ ਸੀ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਜਾਣੀ ਆ ਦਿੱਲੀ ਐਕਸਾਈਜ਼ ਮਾਮਲੇ ਵਿੱਚ, ਇਸ ਕਰਕੇ ਉਹ ਅੱਖਾਂ ਦੇ ਆਪਰੇਸ਼ਨ ਦਾ ਬਹਾਨਾ ਬਣਾ ਕੇ ਵਿਦੇਸ਼ ਵਿੱਚ ਲੁੱਕ ਕੇ ਬੈਠੇ ਹੋਏ ਨੇ। ਪਰ ਇਸ ਪੂਰੇ ਮਾਮਲੇ ਦੇ ਵਿੱਚ aam aadmi party ਵੱਲੋਂ ਲਗਾਤਾਰ ਚੁੱਪੀ ਧਾਰੀ ਹੋਈ ਸੀ ਕਿ Raghav Chadha ਕਿੱਥੇ ਆ। Raghav Chadha ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਮਹਿਜ਼ ਕੁਝ ਕੁ ਗਿਣਤੀ ਦੇ ਹੀ ਟਵੀਟ ਕੀਤੇ ਗਏ ਨੇ, ਉਹਨਾਂ ਦੇ ਵੱਲੋਂ ਕੋਈ ਵੀ ਐਕਟੀਵਿਟੀ ਨਹੀਂ ਦਿਖਾਈ ਗਈ। ਇਸ ਸਮੇਂ aam aadmi party ਸਭ ਤੋਂ ਵੱਧ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਹੀ ਆ। ਪਰ ਦੂਸਰੇ ਪਾਸੇ ਮੁੱਖ ਮੰਤਰੀ Bhagwant Mann ਨੇ Raghav Chadha ਨੂੰ ਲੈ ਕੇ ਚੁੱਪੀ ਤੋੜੀ ਆ। ਆਖਰਕਾਰ Raghav Chadha ਕਿੱਥੇ ਨੇ, ਉਹ ਕੀ ਕੰਮ ਗਏ ਨੇ ਤੇ ਕਦੋਂ ਭਾਰਤ ਵਾਪਸ ਆਉਣਗੇ, ਇਸ ਨੂੰ ਲੈ ਕੇ ਮੁੱਖ ਮੰਤਰੀ Bhagwant Mann ਨੇ ਇੱਕ ਇੰਟਰਵਿਊ ਦੇ ਵਿੱਚ ਖੁਲਾਸਾ ਕੀਤਾ ਹੈ। ਦੱਸ ਦਿੰਦੇ ਹਾਂ ਕਿ ਮੁੱਖ ਮੰਤਰੀ Bhagwant Mann ਨੇ ਦੈਨਿਕ ਭਾਸਕਰ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਕਿਹਾ ਕਿ Raghav Chadha ਮੈਡੀਕਲ ਲੀਵ ਦੇ ਉੱਪਰ ਨੇ, ਉਹ ਆਪਣੇ ਅੱਖਾਂ ਦਾ ਆਪਰੇਸ਼ਨ ਕਰਾਉਣ ਦੇ ਲਈ ਵਿਦੇਸ਼ ਗਏ ਹੋਏ ਨੇ ਤੇ ਜਲਦ ਭਾਰਤ ਵਾਪਸ ਆਉਣਗੇ। ਪਰ ਦੂਸਰੇ ਪਾਸੇ ਜੋ ਇੰਗਲਿਸ਼ ਵੈਬਸਾਈਟਾਂ ਨੇ ਉਹਨਾਂ ਦੇ ਅਨੁਸਾਰ Raghav Chadha ਲੰਡਨ ਦੇ ਵਿੱਚ ਮੌਜੂਦ ਨੇ, ਇੱਥੇ ਆਪਣੀ ਅੱਖਾਂ ਦਾ ਆਪਰੇਸ਼ਨ ਕਰਾਉਣ ਦੇ ਲਈ ਗਏ ਹੋਏ ਨੇ। ਇਹ ਜਾਣਕਾਰੀ ਹੁਣ ਤੱਕ ਸਾਹਮਣੇ ਆ ਰਹੀ ਹੈ ਤੇ aam aadmi party ਦੇ ਵਿੱਚੋਂ ਸ਼ਾਇਦ ਪਹਿਲੇ ਹੀ ਮੁੱਖ ਮੰਤਰੀ Bhagwant Mann ਜਿਨ੍ਹਾਂ ਨੇ ਖੁੱਲ੍ਹ ਕੇ Raghav Chadha ਦੇ ਗਾਇਬ ਹੋਣ ਦੇ ਉੱਪਰ ਕੋਈ ਟਿੱਪਣੀ ਕੀਤੀ ਹੋਵੇ। ਪਰ ਦੂਸਰੇ ਪਾਸੇ ਜਿਵੇਂ ਪੰਜਾਬ ਦੇ ਵਿੱਚ ਨਵੀਂ ਸਰਕਾਰ ਬਣਦੀ ਆ ਦੋ ਹਜ਼ਾਰ ਬਾਈ ਦੇ ਵਿੱਚ aam aadmi party ਦੀ, ਤਾਂ ਉਸ ਸਮੇਂ ਵਿਰੋਧੀ ਧਿਰਾਂ ਦਾ ਇਹ ਇਲਜ਼ਾਮ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਕਿਸ ਨੂੰ ਮੰਤਰੀ ਬਣਾਉਣਾ ਹੈ, ਵਿਧਾਇਕਾਂ ਦੀ ਕੀ ਡਿਊਟੀ ਲਾਉਣੀ ਹੈ, ਸਰਕਾਰ ਕਿਵੇਂ ਚਲਾਉਣੀ ਆ, ਕਿਹੜੇ ਮੰਤਰੀ ਨੂੰ ਕਿਹੜਾ ਡਿਪਾਰਟਮੈਂਟ ਦੇਣਾ ਤੇ ਕਿਸ ਤੋਂ ਕੀ ਕੰਮ ਲੈਣਾ ਹੈ, ਸਭ ਕੁਝ Raghav Chadha ਦੇਖ ਰਿਹਾ ਸੀ। ਭਲਾ ਮੁੱਖ ਮੰਤਰੀ Bhagwant Mann ਹੁਣ ਪਰ ਸੁਪਰ ਸੀਐਮ Raghav Chadha ਏ। ਇਹ ਲਗਾਤਾਰ ਇਲਜ਼ਾਮ ਵਿਰੋਧੀ ਧਿਰਾਂ ਲਗਾ ਰਹੀਆਂ ਨੇ ਕਿ ਪੰਜਾਬ ਨੂੰ ਹੈਂਡਲ ਕਰ ਰਿਹਾ ਸੀ Raghav Chadha। ਪਰ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਹੁਣ ਤਕਰੀਬਨ ਦੋ ਮਹੀਨੇ ਸਮਾਂ ਹੋਣ ਨੂੰ ਆਇਆ ਹੈ ਕਿ Raghav Chadha ਗਾਇਬ ਕਿਉਂ ਹੋ ਗਏ ਨੇ। ਮੁੱਖ ਮੰਤਰੀ ਸਾਹਿਬ ਨੇ ਜਵਾਬ ਦਿੱਤਾ ਕਿ ਆਪਣੇ ਅੱਖਾਂ ਦਾ ਆਪਰੇਸ਼ਨ ਕਰਾਉਣ ਦੇ ਲਈ ਗਏ ਹੋਏ ਨੇ। ਪਰ ਦੂਸਰੇ ਪਾਸੇ ਪੰਜਾਬ ਤੋਂ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦਾ ਕਹਿਣਾ ਹੈ ਕਿ Raghav Chadha ਪੰਜਾਬ ਦੇ ਵਿੱਚੋਂ ਕਾਫੀ ਸਾਰੇ ਪੈਸੇ ਇਕੱਠੇ ਕਰਕੇ ਜਾਂ ਭ੍ਰਿਸ਼ਟਾਚਾਰ ਕਰਕੇ ਉਹ ਵਿਦੇਸ਼ ਵਿੱਚ ਜਾ ਕੇ ਲੁੱਕ ਗਿਆ ਹੈ, ਪਰ ਸਾਡੀ ਸਰਕਾਰ ਯਾਨੀ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਕਰੇਗੀ। ਪਰ ਦੂਸਰੇ ਪਾਸੇ ਰਾਜਨੀਤੀ ਦੇ ਬਾਜ਼ਾਰ ਦੇ ਵਿੱਚ ਚਰਚਾ ਤਾਂ ਇਹ ਵੀ ਹੋ ਰਹੀ ਹੈ ਕਿ Raghav Chadha ਭਾਰਤੀ ਜਨਤਾ ਪਾਰਟੀ ਦੇ ਵਿੱਚ ਜਲਦ ਸ਼ਾਮਲ ਹੋ ਸਕਦੇ ਨੇ। ਇਹ ਸੱਚ ਆ ਜਾਂ ਝੂਠ ਆ, ਇਸ ਦੇ ਬਾਬਤ ਤਾਂ Raghav Chadha ਹੀ ਸਾਫ਼ ਕਰ ਸਕਦੇ ਨੇ। ਪਰ ਚਰਚਾ ਤਾਂ ਇਹ ਵੀ ਹੋ ਰਹੀ ਹੈ ਕਿ Raghav Chadha ਨਹੀਂ, ਪੰਜਾਬ ਦੇ ਵਿੱਚੋਂ ਬਹੁਤੇ ਵਿਧਾਇਕ ਉਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਪਰ ਮੁੱਖ ਮੰਤਰੀ Bhagwant Mann ਨੇ ਸਾਫ਼ ਕੀਤਾ ਹੈ ਕਿ Raghav Chadha ਆਪਣੇ ਆਪਰੇਸ਼ਨ ਕਰਾਉਣ ਦੇ ਲਈ ਵਿਦੇਸ਼ ਵਿੱਚ ਗਏ ਹੋਏ ਨੇ ਤੇ ਜਲਦ ਭਾਰਤ ਵਾਪਸ ਆ ਜਾਣਗੇ। ਪਰ ਸਿਆਸਤ ਦੇ ਵਿੱਚ ਕਦੇ ਕੁਝ ਵੀ ਹੋ ਸਕਦਾ ਹੈ। ਜਿਸ ਸਮੇਂ ਤੱਕ Raghav Chadha ਖੁਦ ਕੈਮਰੇ ਸਾਹਮਣੇ ਕੋਈ ਸਾਫ਼ ਨਹੀਂ ਕਰਦੇ ਤਾਂ ਇਹ ਸਵਾਲ ਲਗਾਤਾਰ ਪੈਦਾ ਹੁੰਦੇ ਰਹਿਣਗੇ। ਧੰਨਵਾਦ।